ਸਮਾਂ ਗੁਰਮੁਖੋ ਇੱਕ ਐਸਾ ਸੀ, ਸ਼ੇਰੇ ਪੰਜਾਬ ਦੇ ਜਾਣ ਤੋਂ ਬਾਅਦ ਜਦੋਂ ਪੰਜਾਬੀ ਗਦਾਰਾਂ ਦੇ ਸ਼ਿਕਾਰ ਹੋ ਗਏ ਤੇ ਇੱਕਦਮ ਮਹਾਰਾਣੀ ਜਿੰਦ ਕੌਰ ਨੂੰ ਜਦੋਂ ਆ ਕੇ ਦੱਸਿਆ ਨਾ ਕਿ ਮੁੱਦਕੀ ਤੇ ਫੇਰੂ ਸ਼ਹਿਰ ਵਾਲੀਆਂ ਦੋਨੇ ਜੰਗਾਂ ਹਾਰ ਗਏ ਹਾਂ, ਉਹਨੇ ਕਲਮ ਚੁੱਕੀ, ਦਵਾਤ ਮੰਗਾਈ ਤੇ ਚਿੱਠੀ ਲਿਖੀ। ਚਿੱਠੀ ਕਿਹਨੂੰ ਲਿਖੀ ਸੀ? ਸਰਦਾਰ ਸ਼ਾਮ ਸਿੰਘ ਅਟਾਰੀ ਨੂੰ। ਉਹਦੇ ਬੋਲ ਕੀ ਸੀ ਚਿੱਠੀ ਦੇ? ਪਹੁੰਚੀ ਖਬਰ ਲਾਹੌਰ ਵਿੱਚ ਜਿੰਦਾਂ ਨੂੰ ਸਾਰੀ, ਧੋਖਾ ਦੇ ਗਏ ਰਾਣੀਏ ਤੇਰੇ ਦਰਬਾਰੀ। ਪਹੁੰਚੀ ਖਬਰ ਲਾਹੌਰ ਵਿੱਚ ਜਿੰਦਾਂ ਨੂੰ ਸਾਰੀ, ਧੋਖਾ ਦੇ ਗਏ ਰਾਣੀਏ ਤੇਰੇ ਦਰਬਾਰੀ। ਜਿੱਤੀ ਬਾਜੀ ਸਿੰਘਾਂ ਦੀ ਉਹਨਾਂ ਦੁਸ਼ਟਾਂ ਹਾਰੀ, ਤੋੜ ਗਏ ਪੁਲ ਬੇੜੀਆਂ ਉਹ ਜਾਂਦੀ ਵਾਰੀ। ਤੋੜ ਗਏ ਪੁਲ ਬੇੜੀਆਂ ਉਹ ਜਾਂਦੀ ਵਾਰੀ। ਇਹ ਸੁਣ ਕੇ ਸਰਦਾਰਣੀ ਤਾਂ ਲੰਬੀ ਮਾਰੀ। ਕਾਗਜ਼ ਕਲਮ ਦਵਾਤ ਮੰਗਵਾ ਕੇ ਚਿੱਠੀ ਲਿਖੀ ਸ਼ਾਮ ਸਿੰਘ ਨੂੰ ਅਟਾਰੀ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠਿਆ ਕੀ ਚਿੱਤ ਵਿੱਚ ਧਾਰ ਸਿੰਘਾ। ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਕਾਹਨੂੰ ਹਾਰ ਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਸਰਕਾਰ ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਸਤੇ ਸ਼ਬਦ ਵਰਤ ਰਹੀ ਮਹਾਰਾਣੀ ਜਿੰਦ ਕੌਰ। ਸ਼ਾਹ ਮੁਹੰਮਦ ਵੀ ਕਹਿੰਦਾ ਸੀ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਅੱਜ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਕਹਿੰਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ, ਪਰ ਜਦੋਂ ਆਪਣੇ ਹੀ ਗ਼ਦਾਰ ਹੋ ਜਾਣ, ਮਹਾਰਾਣੀ ਜਿੰਦ ਕੌਰ ਵੀ ਧਾਹ ਮਾਰ ਕੇ ਲਿਖਦੀ ਆ, ਕਾਹਨੂੰ ਹਾਰ ਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਤੇਗ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋਗੀ, ਐ ਪਰ ਆਪਣੇ ਹੋ ਗਏ ਗ਼ਦਾਰ ਸਿੰਘਾ। ਦੇਸ਼ ਧਰੋਹੀ ਵਜ਼ੀਰ ਜਰਨੈਲ ਰਲ ਕੇ ਵੇਖ ਕੌਮ ਦਾ ਮੁੱਲ ਕੀ ਪਾ ਰਹੇ ਨੇ। ਚਾਈਂ ਚਾਈਂ ਗੁਲਾਮੀ ਦੀਆਂ ਪਾ ਬੇੜੀਆਂ, ਉਹ ਪੰਜਾਬ ਦੀ ਅਣਖ ਮਿਟਾ ਰਹੇ ਨੇ। ਹਾਲੀ ਸਮਾਂ ਵਕਤ ਸੰਭਾਲ ਸਿੰਘਾ, ਰੁੜੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਜੋਧਿਆ ਆਨ ਰੱਖ ਲੈ। ਪੁਲ ਤੋੜ ਦਿੱਤੇ ਉਹਨਾਂ ਬੇੜੀਆਂ ਦੇ, ਪਹਿਲਾਂ ਬੰਦੇ ਆਪ ਸਾਰੇ ਲੰਘ ਆਏ। ਲੜਨ ਵਾਸਤੇ ਜਿਹੜੇ ਰਹਿ ਗਏ ਉਧਰ, ਜਾਨ ਉਹਨਾਂ ਦੀ ਸਿੱਕੇ ਤੇ ਟੰਗ ਆਏ। ਜੰਗ ਦੋਵੇਂ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗ਼ਦਾਰ ਸਿੰਘਾ। ਉਹਨਾਂ ਸੌਦੇ ਅੰਗਰੇਜ਼ਾਂ ਦੇ ਨਾਲ ਕੀਤੇ, ਡਰੋ ਨਾ ਸਿੰਘ ਹਰਾ ਦਿਆਂਗੇ। ਤੁਹਾਡੀ ਫੌਜ ਦਾ ਜਿੱਥੇ ਨਾ ਹੋਏ ਬੰਦਾ, ਗੋਲੇ ਤੋਪਾਂ ਦੇ ਉੱਥੇ ਸਟਵਾ ਦਿਆਂਗੇ। ਕਾਹਨੂੰ ਹਾਰ ਦੇ ਮਿਹਣੇ ਕਿਉਂ ਜੱਗ ਦਿੰਦਾ, ਜਿੰਦਾ ਹੁੰਦੀ ਜੇ ਅੱਜ ਸਰਕਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਹੋ ਗਏ ਆਪਣੇ ਗ਼ਦਾਰ ਸਿੰਘਾ। ਸਰੋਂ ਭਰੀ ਅਮਨੀਸ਼ਨ ਦੀ ਜਗ੍ਹਾ ਉਹਨਾਂ, ਯਾਰੀ ਪਾਲੀ ਉਹਨਾਂ ਅੰਗਰੇਜ਼ਾਂ ਦੇ ਨਾਲ ਪੂਰੀ। ਜੰਗ ਜਿੱਤੀ ਦੀ ਜੋ ਪਿੱਛੇ ਨਸ ਆਏ, ਗਿਣੀ ਮਿਥੀ ਕੀਤੀ ਉਹਨਾਂ ਚਾਲ ਪੂਰੀ। ਉਹ ਤੇਰੇ ਵੀਰ ਦੀ ਪੱਗ ਉਹ ਲਾਹੁਣ ਆਏ, ਮੇਰੇ ਪਤੀ ਦਿਆ ਗੂੜ੍ਹਿਆ ਯਾਰ ਸਿੰਘਾ। ਜਿਹੜੇ ਸਿੰਘ ਸਭਰਾਵਾਂ ਵਿੱਚ ਘਿਰੇ ਹੋਏ ਨੇ, ਪੂਰੇ ਸੂਰਮੇ ਨੇ, ਉਹ ਨਹੀਂ ਭੱਜ ਸਕਦੇ। ਜਦ ਤੱਕ ਜਿਸਮ ਦੇ ਵਿੱਚ ਸਵਾਸ ਬਾਕੀ, ਕਦੇ ਸੂਰਮੇ ਅਣਖਾਂ ਨਹੀਂ ਤਜ ਸਕਦੇ। ਬੈਠ ਰਹੇ ਹੋ ਕਿਸ ਗੱਲ ਤੇ ਚੁੱਪ ਕਰਕੇ, ਲਾ ਕੇ ਚੋਟ ਤੇ ਬੜਕ ਜਿਹੀ ਮਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗ਼ਦਾਰ ਸਿੰਘਾ। ਜਿਹੜੇ ਤਿੰਨਾਂ ਤਿੰਨਾਂ ਰੁਪਇਆਂ ਤੇ ਹੋਏ ਭਰਤੀ, ਅੱਜ ਉਹ ਰਾਜ ਦੀਆਂ ਵੰਡੀਆਂ ਪਾਉਣ ਲੱਗੇ। ਹਾਮੀ ਸੱਚ ਦਾ ਬਣ ਜਾ ਤੇ ਪਹੁੰਚ ਛੇਤੀ, ਵਿਗੜੇ ਕੌਮ ਦੇ ਕੰਮ ਸਵਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗ਼ਦਾਰ ਸਿੰਘਾ।
ਫੇਰੂ ਸ਼ਹਿਰ ਸਭਰਾਵਾਂ ਦੀ ਜੰਗ ਹਰ ਗਈ, ਤੇਗਾਂ ਵਾਹੁਣ ਵਾਲੇ ਤੇਗਾਂ ਸੁੱਟ ਆਏ, ਨਾਲੇ ਆਪਣਾ ਆਪ ਗਵਾ ਬੈਠੇ, ਸਿੱਖੀ ਅਣਖ ਦੇ ਬੂਟੇ ਪੁੱਟ ਆਏ। ਜਿਹੜੀਆਂ ਜਿਹੜੀਆਂ ਡੁੱਬੂ ਡੁੱਬ ਰਹੀਆਂ ਘੁੰਮਣ ਘੇਰੀਆਂ ਚੋਂ, ਸਿੱਖ ਰਾਜ ਦੀਆਂ ਬੇੜੀਆਂ ਤਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗ਼ਦਾਰ ਸਿੰਘਾ। ਚਿੱਠੀ ਪੜ੍ਹੀ ਚਿੱਠੀ ਪੜ੍ਹੀ ਤੇ ਦਿਲ ਭੁਚਾਲ ਆਇਆ, ਚਿੱਠੀ ਪੜ੍ਹੀ ਤੇ ਦਿਲ ਭੁਚਾਲ ਆਇਆ। ਕਿਸੇ ਰੋਹ ਵਿੱਚ ਆਣ ਸਰਦਾਰ ਉੱਠਿਆ, ਚੜ੍ਹਿਆ ਖੂਨ ਨੇਤਰ ਲਾਲੋ ਲਾਲ ਹੋ ਗਏ। ਫੜ ਕੇ ਹੱਥ ਵਿੱਚ ਨੰਗੀ ਤਲਵਾਰ ਉੱਠਿਆ, ਆਪਣੇ ਆਪ ਨੂੰ ਜੋਸ਼ ਨਾਲ ਕਹਿਣ ਲੱਗਾ, ਬਣ ਜਾ ਸਤਿਗੁਰੂ ਦਾ ਬਖਤ ਬਰਖੁਰਦਾਰ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੰਦੇ ਆਪਣੇ ਹੋ ਗਏ ਗ਼ਦਾਰ ਸਿੰਘਾ। ਸ਼ਾਮ ਸਿੰਘ ਅਟਾਰੀ ਵਾਲੇ ਬੰਨ ਸ਼ਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਨੋਂ ਪਾਸੇ ਫੌਜਾਂ ਭਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸਣੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਡਿੱਗਣ ਸਣੇ ਅੰਬਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਜੰਗ ਮਾਜੀ ਦੇ ਵਿੱਚੋਂ ਨੱਸ ਆਏ, ਜੇਤੂ ਬਣਾ ਦਿੱਤਾ ਹਰਦਿਆਂ ਨੂੰ। ਔਖੀ ਬਣੀ ਵੇਲੇ ਜਿਹੜੇ ਦਗਾ ਦੇ ਜਾਣ, ਜੋਗੀ ਫੂਕਣਾ ਉਹਨਾਂ ਘਰਦਿਆਂ ਨੂੰ। ਔਖੀ ਬਣੀ ਵੇਲੇ ਜਿਹੜੇ ਦਗਾ ਦੇ ਜਾਣ, ਜੋਗੀ ਫੂਕਣਾ ਉਹਨਾਂ ਘਰਦਿਆਂ ਨੂੰ। ਸੋ ਗੁਰਮੁਖ ਪਿਆਰਿਓ, ਅੱਜ ਵੀ ਲੋਕ ਯਾਦ ਕਰਦੇ ਉਸ ਸਮੇਂ ਨੂੰ ਜਦੋਂ ਆਪਣੇ ਗ਼ਦਾਰ ਹੋ ਜਾਣ, ਵਾੜੀ ਖੇਤ ਨੂੰ ਖਾਣ ਲੱਗ ਪਏ ਨਾ, ਫਿਰ ਉਸ ਖੇਤ ਨੂੰ ਬਚਾਉਣਾ ਮੁਸ਼ਕਲ ਹੋ ਜਾਂਦਾ। ਕਾਂਸੀ ਵਿਸ਼ਵਨਾਥ ਮੰਦਰ ਤੇ ਬਾਈ ਮਣ ਸੋਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਲਗਾਇਆ ਸੀ। ਮੈਂ ਕਹਿੰਦਾ ਹੁੰਦਾ, ਅੱਜ ਜਿਹੜਾ ਵੀ ਰਾਜਾ ਆਪਣੇ ਆਪ ਨੂੰ ਮੰਨਦਾ ਨਾ ਮੇਰੇ ਵਰਗਾ ਕੋਈ ਰਾਜਾ ਨਹੀਂ ਆ, ਉਹਨੇ ਬਾਈ ਮਣ ਲਾਇਆ ਕਾਸ਼ੀ ਮੰਦਰ ਤੇ, ਕਾਂਸ਼ੀਨਾਥ ਵਿਸ਼ਵਨਾਥ ਮੰਦਰ ਤੇ। ਤੁਸੀਂ ਕਿਤੇ ਬਾਈ ਕਿਲੋ ਹੀ ਲਾ ਕੇ ਦਿਖਾ ਦਿਓ।
ਅੱਜ ਲਾਉਣਾ ਤੇ ਕੀ ਆ, ਅੱਜ ਜਿਹਦੇ ਕੋਲ ਆ ਜਾਂਦੀ ਪਾਵਰ, ਉਹ ਦੂਜਿਆਂ ਦੇ ਧਰਮ ਸਥਾਨ ਹੀ ਢਾਉਣ ਵਾਸਤੇ ਤੁਰ ਪੈਂਦਾ, ਬੰਦ ਕਰਨ ਵਾਸਤੇ ਤੁਰ ਪੈਂਦਾ। ਸੋ sarkar A khalsa ਵਰਗਾ ਰਾਜ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਅੱਜ ਵੀ ਦੁਨੀਆ ਦੇ ਲੋਕ ਲੋਚਦੇ ਹਨ। ਪਰ ਉਸ ਸਮੇਂ ਤੇ ਇੱਕ ਸੂਰਜ ਸੀ ਦੁਨੀਆ ਤੇ, ਸਰਦਾਰ ਸ਼ਾਮ ਸਿੰਘ ਅਟਾਰੀ, ਜਿਹਨੂੰ ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ ਸੀ। ਉਹ ਸ਼ਾਮ ਸਿੰਘ ਅਟਾਰੀ ਕੌਣ ਸੀ? ਉਹਦਾ ਪਿਤਾ ਉਹ ਸੀ ਜਦੋਂ ਇੱਕ ਵਾਰ ਸ਼ੇਰੇ ਪੰਜਾਬ ਮੰਜੇ ਤੇ ਪੈ ਗਿਆ ਨਾ, ਵੈਦਾਂ ਹਕੀਮਾਂ ਨੇ ਜਵਾਬ ਦੇ ਦਿੱਤਾ, ਕਿਹੋ ਜਿਹਾ ਜੀਵਨ ਹੋਏਗਾ। ਐਵੇਂ ਨਹੀਂ ਯੋਧੇ ਲੜਦੇ, ਉਹਨਾਂ ਦੇ ਪਿੱਛੇ ਉਹਨਾਂ ਦੇ ਬਜ਼ੁਰਗਾਂ ਦੀ ਕਮਾਈ ਹੁੰਦੀ ਆ। ਤੇ ਉਸ ਬਾਪੂ ਬਜ਼ੁਰਗ ਨੂੰ ਪਤਾ ਲੱਗਾ ਵੀ ਹੁਣ ਸ਼ੇਰੇ ਪੰਜਾਬ ਕੁਛ ਘੜੀਆਂ ਦਾ ਪ੍ਰਾਹੁਣਾ ਹੀ ਆ, ਬਿਮਾਰ ਹੋ ਗਿਆ ਸੀ। ਉਹਨੇ ਗਲ 'ਚ ਪੱਲਾ ਪਾਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਖੜ੍ਹ ਗਿਆ। ਅਰਦਾਸ ਕੀਤੀ, ਸਤਿਗੁਰੂ ਜੀਓ, sarkar A khalsa ਨੂੰ ਅਜੇ ਬੜੀ ਲੋੜ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗੇ ਆਗੂ ਦੀ ਅਗਵਾਈ ਦੀ, ਤੇ ਕਿਰਪਾ ਕਰੋ, ਕਹਿੰਦੇ ਮੇਰੀ ਆਰਜ਼ੂ ਇਹਨੂੰ ਦੇ ਦਿਓ ਤੇ ਮੈਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਅਰਦਾਸ ਕਰਕੇ ਚਿੱਟੀ ਚਾਦਰ ਲੈ ਕੇ ਸੌਂ ਗਿਆ। ਜਿਹੜਾ ਮਹਾਰਾਜਾ ਦੋ ਬੰਦੇ ਫੜ ਕੇ ਉਠਾਉਂਦੇ ਸੀ, ਸੁਨੇਹਾ ਆਇਆ ਕਿ ਜੰਗ ਲਈ ਚੜ੍ਹਨਾ, ਮੁਹਿੰਮ ਵਾਸਤੇ ਜਾ ਰਹੇ ਹਾਂ, ਛਾਲ ਮਾਰ ਕੇ ਉੱਠਿਆ ਤੇ ਕਿਰਪਾਨ ਲਾਹੀ ਕਿੱਲੀ ਨੂੰ ਵੱਡੀ ਤੇ ਲੈ ਕੇ ਤੁਰਿਆ। ਹੈਰਾਨ ਹੋ ਗਏ ਸਾਰੇ। ਨਾਂ ਲਿਆ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਪਿਤਾ ਦਾ। ਕਹਿੰਦੇ ਉਹਨਾਂ ਨੂੰ ਜਥੇਦਾਰ ਨੂੰ ਉਠਾਈਏ, ਕਹਿੰਦਾ ਨਹੀਂ ਉਹਨੂੰ ਸੌਣ ਦਿਓ, ਸੁੱਤਾ ਰਹਿਣ ਦਿਓ, ਉਹਨੂੰ ਉਠਾਓ ਨਾ। ਸ਼ੇਰੇ ਪੰਜਾਬ ਦੀ ਵੀ ਕਮਾਈ ਸੀ, ਐਵੇਂ ਨਹੀਂ ਸੀ, ਉਹਨੂੰ ਪਤਾ ਸੀ ਉਹਨੂੰ। ਕਹਿੰਦੇ ਸੁੱਤਾ ਰਹਿਣ ਦਿਓ। ਜਦੋਂ ਆਏ ਜੰਗ ਜਿੱਤ ਕੇ ਆਏ, ਅਰਦਾਸ ਕੀਤੀ ਤੇ ਹੁਣ ਕਹਿੰਦਾ ਹੁਣ ਉਠਾਓ ਖਾਂ ਸਰਦਾਰ ਨੂੰ। ਜਦੋਂ ਵੇਖਿਆ ਤੇ ਉਹ ਭੌਰ ਉਡਾਰੀ ਮਾਰ ਚੁੱਕਿਆ ਸੀ। ਫਿਰ ਉਹਦੇ ਸਰੀਰ ਦਾ ਆ ਕੇ ਸੰਸਕਾਰ ਕੀਤਾ ਸੀ। ਸਰਦਾਰ ਸ਼ਾਮ ਸਿੰਘ ਦੀ ਪੁੱਤਰੀ ਬੀਬੀ ਨਾਨਕੀ, ਤਿੰਨ ਨਾਨਕੀਆਂ ਹੋਈਆਂ, ਇੱਕ ਭੈਣ ਨਾਨਕੀ ਹੋਈ ਆ, ਬੇਬੇ ਨਾਨਕੀ ਵੀ ਕਹਿੰਦੇ ਆ, ਇੱਕ ਮਾਤਾ ਨਾਨਕੀ ਆ, ਇੱਕ ਬੀਬੀ ਨਾਨਕੀ ਆ। ਤਿੰਨ ਨਾਨਕੀਆਂ ਇਤਿਹਾਸ ਵਿੱਚ ਹਨ। ਭੈਣ ਨਾਨਕੀ, ਬੇਬੇ ਨਾਨਕੀ ਬਾਬਾ ਜੀ ਦੀ ਵੱਡੀ ਭੈਣ, ਮਾਤਾ ਨਾਨਕੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਧਰਮ ਸੁਪਤਨੀ, ਤੇ ਬੀਬੀ ਨਾਨਕੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਤੇ ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤ ਨੂੰ ਹੋਈ ਆ।
ਸਭ ਤੋਂ ਉਸ ਸਮੇਂ ਦਾ ਵੱਡਾ ਵਿਆਹ ਹੋਇਆ ਸੀ ਕੰਵਰ ਨੌ ਨਿਹਾਲ ਸਿੰਘ ਦਾ ਜਦੋਂ ਵਿਆਹ ਕੀਤਾ ਸੀ। ਸੋ ਸਤਿਗੁਰ ਮਹਾਰਾਜ ਕਿਰਪਾ ਕਰਨ, ਰਹਿਮਤਾਂ ਵਰਤਾਉਣ। ਇਹ ਬੇਨਤੀ ਹੈ ਕਿ ਇਤਿਹਾਸ ਕੌਮਾਂ ਦਾ ਸਰਮਾਇਆ ਹੁੰਦੇ ਆ, ਇਤਿਹਾਸ ਤੋਂ ਸੇਧ ਲਓ, ਆਪਸੀ ਫੁੱਟ ਤੋਂ ਬਚੋ। ਕਹਿੰਦੇ ਨਾ ਭਰਾ ਮਾਰੂ ਜੰਗ ਨਹੀਂ ਹੋਣੀ ਚਾਹੀਦੀ। ਪੰਜਾਬ ਨੂੰ ਜਦੋਂ ਵੀ ਮਾਰਿਆ ਆਪਣਿਆਂ ਗਦਾਰਾਂ ਨੇ ਮਾਰਿਆ। ਸੋ ਸਤਿਗੁਰ ਮਹਾਰਾਜ ਕਿਰਪਾ ਕਰਨ, ਇਸ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇੰਨੇ ਬਚਨ ਕਰਦੇ ਹੋਏ ਸਮਾਪਤੀ ਹੈ। ਜਦੋਂ ਕਿਤੇ ਚਿੱਤ ਡੋਲਦਾ ਨਾ, ਉਦੋਂ ਪੜ੍ਹ ਲਿਆ ਕਰੋ ਜੀਵਨ ਸਿੱਖੀ ਦੇ ਧਰੂ ਤਾਰੇ ਭਾਈ ਮਨੀ ਸਿੰਘ ਦਾ, ਪੜ੍ਹ ਲਿਆ ਕਰੋ ਇਤਿਹਾਸ ਬਾਬਾ ਬੰਦਾ ਸਿੰਘ ਬਹਾਦਰ ਦਾ, ਕਿ ਰਾਜ ਭਾਗ ਵੀ ਮਾਣਿਆ ਤੇ ਚੜ੍ਹਦੀਆਂ ਕਲਾ ਵਿੱਚ ਸ਼ਹਾਦਤ ਵੀ ਮਾਣੀ ਤੇ ਚੜ੍ਹਦੀ ਕਲਾ 'ਚ ਰਹਿ ਕੇ ਪੁੱਤਰ ਦਾ ਕਲੇਜਾ ਵੀ ਮੂੰਹ ਵਿੱਚ ਪਵਾਇਆ ਸੀ ਉਸ ਯੋਧੇ ਨੇ। ਸੋ ਇਹ ਸਿੱਖ ਇਤਿਹਾਸ, ਸਾਡਾ ਇਤਿਹਾਸ ਸਾਨੂੰ ਜਿਹੜਾ ਨਾ ਉਹ ਅੰਦਰੋਂ ਸਾਨੂੰ ਪਾਵਰ ਦਿੰਦਾ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਦਸ ਜੂਨ ਜਾਮਿਆਂ ਵਿੱਚ ਸਤਿਗੁਰਾਂ ਨੇ ਆਪ ਕੀਤੀ, ਗਾਂਹ ਸਿੱਖਾਂ ਨੇ ਉਹਨੂੰ ਦੁਹਰਾਇਆ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਕਿਤੇ ਪੰਜਾਬ ਨੂੰ sarkar A khalsa ਵਰਗਾ, ਸ਼ੇਰੇ ਪੰਜਾਬ ਵਰਗਾ ਮਹਾਰਾਜਾ ਫਿਰ ਬਖਸ਼ਿਸ਼ ਕਰਨ ਤੇ ਚੜ੍ਹਦੀਆਂ ਕਲਾ ਬਖਸ਼ਣ। ਇੰਨੇ ਕੁ ਬਚਨ ਕਰਦੇ ਸਮਾਪਤੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।